ਲਓ ਜੀ, ਇਸ ਟਾਈਮ ਆਪਾਂ ਪਿੰਡ ਸੈਦੇ ਕੇ ਨੌਲ ਦੇ ਵਿੱਚ ਮੌਜੂਦ ਆ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ, ਤੇ ਆਪਾਂ ਉਸ ਬੱਚੇ ਦੇ ਘਰੇ ਆ ਜਿਹਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ, ਤੇ ਜਿਹੜਾ ਬੱਚਾ ਆਪਣੇ ਅਧਿਆਪਕ ਨੂੰ ਕਹਿ ਰਿਹਾ ਕਿ ਮੈਂ ਅੱਜ ਰੋਟੀ ਨਹੀਂ ਖਾ ਕੇ ਆਇਆ। ਤੇ ਆਪਾਂ ਤੁਹਾਨੂੰ ਪੂਰੀ ਗੱਲਬਾਤ ਦੱਸਦੇ ਆ। ਉਹ ਜਿਹੜਾ ਬੱਚਾ ਉਹ ਵੀ ਸਾਡੇ ਨਾਲ ਮੌਜੂਦ ਆ ਤੇ ਉਹਨਾਂ ਦੇ ਅਧਿਆਪਕ ਸਾਹਿਬਾਨ ਵੀ ਸਾਡੇ ਨਾਲ ਮੌਜੂਦ ਨੇ। ਆਪਾਂ ਗੱਲ ਕਰਦੇ ਆ। ਮਾਸਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਜੀ, ਇਹ ਜਿਹੜੀ ਵੀਡੀਓ ਵਾਇਰਲ ਹੋਈ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹ ਬੱਚਾ ਰੋਟੀ ਨਹੀਂ ਖਾ ਕੇ ਆਇਆ? ਤੁਸੀਂ ਅਚਨਚੇਤ ਗੱਲ ਕੀਤੀ ਜਾਂ?
ਬਿਲਕੁਲ ਵੀਰੇ, ਕੋਈ ਪਰਮਾਤਮਾ ਦਾ ਹੁਕਮ ਹੀ ਸੀ ਜਾਂ ਬੱਚੇ ਦਾ ਮੈਂ ਕੋਈ ਪੁਰਾਣੇ ਜਨਮਾਂ ਦਾ ਕੋਈ ਲੇਖਾ ਦੇਣਾ ਸੀ, ਹੈ ਨਾ। ਤਾਂ ਮੈਂ ਵੈਸੇ ਹੀ ਪੜ੍ਹਾ ਰਿਹਾ ਸੀ ਤੇ ਬੱਚੇ ਨੂੰ ਮੈਂ ਬੁਲਾਇਆ ਕਾਪੀ ਦੇ ਕੇ ਵੀ ਬੱਚੇ ਆਹ ਕੰਮ ਚੈੱਕ ਕਰਾ, ਤੇ ਡਰਦਾ ਡਰਦਾ ਆਇਆ, "ਸਰ, ਮੈਂ ਤਾਂ ਅਜੇ ਕੰਮ ਕੀਤਾ ਹੀ ਨਹੀਂ।" ਤੇ ਮੈਂ ਕਿਹਾ ਵੀ ਤੂੰ ਇੰਨਾ ਟਾਈਮ ਹੋ ਗਿਆ ਬੈਠੇ ਨੂੰ, ਤੂੰ ਕੰਮ ਨਹੀਂ ਕੀਤਾ ਤੇ ਤੇਰੇ ਮਾਰੀਏ? ਕਹਿੰਦਾ, "ਨਹੀਂ ਸਰ, ਮਾਰਨਾ ਨਹੀਂ ਮਾਰਨਾ।" ਜੀ। ਤੇ ਮੈਂ ਪੁੱਛਿਆ ਵੀ ਤੂੰ ਕੀ ਖਾ ਕੇ ਆਇਆ? ਕਿਉਂਕਿ ਮੇਰਾ ਨੇਚਰ ਹੀ ਇੱਦਾਂ ਦਾ, ਮੈਂ ਬੱਚੇ ਨੂੰ ਜ਼ਰੂਰ ਪੁੱਛਣਾ ਵੀ ਕਿ ਹਰੇਕ ਬੱਚੇ ਨੂੰ ਪੁੱਛਣਾ ਖਾ ਕੇ ਆਇਆ, ਕਿਉਂਕਿ ਕਈ ਬੱਚੇ ਨਹੀਂ ਖਾ ਕੇ ਆਉਂਦੇ ਸਵੇਰੇ। ਤੇ ਮੈਂ ਪੁੱਛਿਆ ਇਹਨੂੰ ਕੀ ਖਾ ਕੇ ਆਇਆ, ਮੈਨੂੰ ਨਹੀਂ ਪਤਾ ਸੀ ਇਹਦਾ ਕੀ ਰਿਪਲਾਈ ਆਊਗਾ। ਤਾਂ ਮੈਂ ਕੈਮਰਾ ਔਨ ਸੀ ਤੇ ਮੈਂ ਵੀਡੀਓ ਬਣਾ ਰਿਹਾ ਤੇ ਇਹ ਬੱਚਾ ਆਂਹਦਾ, "ਮੈਂ ਤਾਂ ਜੀ ਕੁਛ ਨਹੀਂ ਖਾ ਕੇ ਆਇਆ।" ਪਹਿਲਾਂ ਤਾਂ ਝਿਜਕ ਜੇ ਗਿਆ ਵੀ ਮੈਂ ਕੀ ਬੋਲਾਂ, ਤੇ ਉਹ ਆਂਹਦਾ ਜੀ ਆਟਾ ਹੀ ਹੈ ਨਹੀਂ, ਕਿਉਂਕਿ ਉਹਦੀ ਮਦਰ ਨੇ ਕਿਤੇ ਨਾ ਕਿਤੇ ਘਰੇ ਕਿਹਾ ਹੋਇਆ ਸੀਗਾ ਵੀ ਅੱਜ ਆਟਾ ਹੈ ਨਹੀਂ, ਅੱਜ ਰਾਈਸ ਖਾ ਕੇ ਬੇਟੇ ਚਲੇ ਜਾ। ਤਾਂ ਉਹ ਮੇਰੀ ਵੀ ਹਾਏ ਨਿਕਲੀ ਯਾਰ ਵੀ ਪਰਮਾਤਮਾ ਵੀ ਜਿਨ੍ਹਾਂ ਦੇ ਸਿਰ ਤੋਂ ਅਸੀਂ ਰੋਟੀ ਖਾਈ ਜਾਂਦੇ ਹਾਂ, ਤੇ ਉਹ ਬੱਚੇ ਯਾਰ ਭੁੱਖੇ ਬੈਠੇ ਆ, 11 ਵੱਜ ਗਏ, ਨਿੱਕੇ ਨਿੱਕੇ ਬੱਚੇ ਆ, ਇੱਕ 4 ਸਾਲ ਦਾ ਬੱਚਾ। ਤੁਸੀਂ ਯਕੀਨ ਕਰਕੇ ਜਾਣਿਓ, ਮੈਂ ਬਰਦਾਸ਼ਤ ਤੋਂ ਬਾਹਰ ਸੀ ਉਹ ਗੱਲ। ਤੇ ਮੈਂ ਇਹਨੂੰ ਚੱਕਿਆ ਬੇਟੇ, ਪਿਆਰ ਕੀਤਾ ਇਹਨੂੰ ਮੈਂ, ਮੇਰੀ ਵੀਡੀਓ ਵਿੱਚ ਹੀ ਰਹਿ ਗਈ ਉੱਦਾਂ ਹੀ। ਤੇ ਮੈਂ ਇਹਨੂੰ ਚੱਕਿਆ, ਮੈਡਮ ਨੇ ਵੀ ਕਿਹਾ ਵੀ 11 ਵੱਜ ਗਏ ਤੇ ਤੁਸੀਂ ਇਹਨੂੰ ਖਾਣਾ ਖਵਾ ਦਿਓ। ਮੈਡਮ ਨੇ ਸਾਡੇ ਇੰਚਾਰਜ ਹੁਣ, ਤੇ ਵੀ ਇਹ ਛੋਟਾ ਬੱਚਾ ਭੁੱਖਾ ਕਿਉਂ ਬੈਠਾ? ਤੇ ਤਾਂ ਉਹਨਾਂ ਨੇ, ਮੈਂ ਇਹਨਾਂ ਨੂੰ ਬੱਚਿਆਂ ਨੂੰ ਚੱਕਿਆ, ਰਸੋਈ 'ਚ ਲੈ ਕੇ ਗਿਆ ਤੇ ਸਾਰੇ ਬੱਚੇ ਜਿਹੜੇ ਛੋਟੇ ਸੀ ਆਂਗਣਵਾੜੀ ਵਾਲੇ, ਤੇ ਉਹ ਜਿੰਨੇ ਆਂਗਣਵਾੜੀ ਦਾ ਵੀ ਰਾਸ਼ਨ ਬਣਿਆ ਹੋਇਆ ਸੀ ਤੇ ਸਾਡਾ ਵੀ ਬਣਿਆ ਹੋਇਆ ਸੀ, ਤੇ ਅਸੀਂ ਬੱਚਿਆਂ ਨੂੰ ਉੱਥੇ ਰਸੋਈ 'ਚ ਲਿਜਾ ਕੇ ਖਾਣਾ ਖਵਾਇਆ। ਜੀ। ਤੇ ਉਹ ਫਿਰ ਮੈਂ ਮਦਰ ਨੂੰ ਬੁਲਾਇਆ ਤੇ ਮਦਰ ਨੇ ਪਹਿਲਾਂ ਤਾਂ ਮੇਰੇ ਸਾਹਮਣੇ ਤਾਂ ਕੁਛ ਬੋਲੇ ਨਹੀਂ, ਤੇ ਮੈਂ ਕਮਰੇ 'ਚੋਂ ਉੱਠ ਕੇ ਬਾਹਰ ਗਿਆ ਵੀ ਮੇਰਾ ਇਮੋਸ਼ਨਲ ਸੀ ਥੋੜ੍ਹਾ ਜਿਹਾ। ਤੇ ਮੈਡਮ ਨੇ ਦੱਸਿਆ ਵੀ ਅਸੀਂ ਤਾਂ ਵੀ ਇੱਦਾਂ ਕਰਕੇ ਵੀ ਆਟਾ ਨਹੀਂ ਮਿਲਿਆ, ਅਸੀਂ ਦੋ ਘਰਾਂ 'ਚ ਗਏ ਸੀਗੇ। ਤਾਂ ਮੈਂ ਫਿਰ ਮੈਡਮ ਨੇ ਮੈਨੂੰ ਬੁਲਾਇਆ ਤੇ ਅਸੀਂ ਵੀ ਪੁੱਛਿਆ ਵੀ ਕੀ ਹੈਲਪ ਕਰੀਏ। ਤਾਂ ਅਸੀਂ ਕੁਛ ਨਾ ਕੁਛ ਆਪਦੇ ਪੱਲੋਂ ਕੀਤਾ, ਜਿੰਨਾ ਵੀ ਹੋ ਸਕਿਆ ਮਦਦ ਕੀਤੀ ਪਰਿਵਾਰ ਦੀ। ਤਾਂ ਮੈਂ ਆਖਿਆ ਵੀ ਭੈਣੇ ਵੀ ਉਹ ਵੀਡੀਓ ਮੇਰੇ ਕੋਲੋਂ ਬਣ ਗਈ ਹੈ, ਤਾਂ ਜੇ ਤੁਹਾਨੂੰ ਕੋਈ ਹੈਲਪ ਦੀ ਲੋੜ ਆ। ਪਹਿਲਾਂ 2 ਦਿਨ ਤਾਂ ਵੀਰੇ ਮੇਰੇ ਹੱਥ ਵੀ ਕੰਬਦੇ ਰਹੇ। ਮੈਂ ਆਪਦੀ ਮਾਂ ਦੇ ਗਲ ਲੱਗ ਕੇ ਵੀ ਰੋਇਆ ਵੀ ਮਾਂ ਵੀ ਉਹ ਦਿਨ ਪੁਰਾਣੇ ਵੀ ਮੇਰੇ ਵੀ ਫਾਦਰ ਸਾਹਿਬ 94 ਚ ਬਾਈ ਐਕਸਪਾਇਰ ਹੋ ਗਏ ਸੀ ਤੇ ਅਸੀਂ ਵੀ ਉਹਨਾਂ ਹਾਲਾਤਾਂ ਚੋਂ ਨਿਕਲੇ ਆ। ਮੇਰੀ ਮਾਂ ਨੇ ਬਹੁਤ ਔਖੇ ਪਾਲਿਆ ਸੀ। ਤਾਂ ਮੈਨੂੰ ਬੜੀਆਂ ਗੱਲਾਂ ਚੇਤੇ ਆਈਆਂ ਵੀ ਯਾਰ ਟਾਈਮ ਸੀ ਯਾਰ, ਅੱਜ ਇਸ ਪਰਿਵਾਰ ਤੇ ਟਾਈਮ ਆ, ਉਦੋਂ
ਦੇਖੋ, ਮਾਸਟਰ ਜੀ ਵੀ ਭਾਵੁਕ ਹੋਏ ਨੇ ਕਿ ਜਿਹੜਾ ਬੰਦਾ ਗਰੀਬੀ ਦੇ ਵਿੱਚੋਂ ਲੰਘਿਆ ਹੋਵੇ, ਉਹਨੂੰ ਜੇਕਰ ਉਹ ਆਪਣੇ ਪਿਛੋਕੜ ਨਾਲ ਜੁੜਿਆ, ਫਿਰ ਤਾਂ ਉਹਨੂੰ ਪੁਰਾਣੀਆਂ ਗੱਲਾਂ ਚੇਤੇ ਆ ਜਾਂਦੀਆਂ ਨੇ। ਤੇ ਮਾਸਟਰ ਜੀ ਨੂੰ ਵੀ ਆਪਣਾ ਪਿਛੋਕੜ ਚੇਤੇ ਆਇਆ, ਇਮੋਸ਼ਨਲ ਹੋਏ ਨੇ। ਫਿਰ ਮਾਸਟਰ ਜੀ ਕੀ ਹੋਇਆ?
ਮੈਂ ਫਿਰ ਇਹਨਾਂ ਦੀ ਜਿੰਨੀ ਵੀ ਹੈਲਪ ਹੋ ਸਕੀ, ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਮੈਂ ਪੇਰੈਂਟਸ ਦੀ ਵੀ ਇਹਨਾਂ ਤੋਂ ਮੈਂ ਵੀ ਤੁਹਾਡੀ ਵੀਡੀਓ ਪਾ ਦਾਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹਨਾਂ ਨੇ ਬਿਲਕੁਲ ਕਿਹਾ, ਕੋਈ ਗੱਲ ਨਹੀਂ ਵੀਰੇ, ਤੁਸੀਂ ਜੇ ਅਸੀਂ ਪਹਿਲਾਂ ਵੀ ਕਿਸੇ ਵੀ NGO ਦੇ ਥਰੂ ਕਿਸੇ ਨੇ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕੋਈ ਹੈਲਪ ਮੇਬੀ ਹੋਈ ਵੀ ਕਿ ਨਹੀਂ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ, ਪਰ ਮੈਨੂੰ ਲੱਗਿਆ ਵੀ ਇਹ ਪਰਿਵਾਰ ਨੂੰ ਨੀਡ ਹੈ। ਤਾਂ ਮੈਂ ਫਿਰ ਆਪਦੇ ਇੰਸਟਾਗ੍ਰਾਮ ਚੈਨਲ ਤੇ।
ਇਹ ਪਹਿਲਾ ਬੱਚਾ ਸੀ ਜਿਹੜਾ ਜਿਹਦੀ ਵੀਡੀਓ ਤੁਸੀਂ ਬਣਾਈ ਕਿ ਪਹਿਲਾਂ ਵੀ ਇਹੋ ਜਿਹੇ ਬੱਚੇ ਆਉਂਦੇ ਰਹਿੰਦੇ ਨੇ ਜਿਹੜੇ ਕੋਈ ਪਿੰਡ ਦੇ ਵਿੱਚੋਂ ਭੁੱਖੇ ਜਾਂਦੇ?
ਮੈਂ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਬੈਠੇ ਆ, ਆਪਾਂ ਆਪਦੇ ਪਿੰਡ 'ਚ ਯਾਰ ਇੱਕ ਚੀਜ਼ ਇਹ ਮੈਸੇਜ ਦਈਏ ਵੀ ਇਹ ਮੇਰੇ ਪਿੰਡ ਦੀ ਪ੍ਰੋਬਲਮ ਨਹੀਂ ਹੋ ਸਕਦੀ, ਕਿਉਂਕਿ ਇਹ ਬਾਰਡਰ ਪੱਟੀ ਆ, ਇੱਥੇ ਐਸੀ ਫੈਮਿਲੀ ਜਾਂ ਜ਼ਿਆਦਾ ਪਰਿਵਾਰ ਗਰੀਬ ਪਰਿਵਾਰ ਬੜੇ ਰਹਿੰਦੇ ਆ।
ਗਰੀਬ ਪਰਿਵਾਰ।
ਤਾਂ ਆਪਾਂ ਸਾਰੇ ਜਾਣੇ ਰਲ ਕੇ ਇੱਕ ਪ੍ਰਣ ਕਰੀਏ, ਸਾਰੇ ਆਪਾਂ ਹੈਲਪ ਕਰੀਏ ਸਾਰਿਆਂ ਦੀ ਯਾਰ, ਸਰਕਾਰੀ ਸਕੂਲਾਂ 'ਚ ਜਾ ਕੇ ਖਾਸ ਕਰਕੇ, ਕਿਉਂਕਿ ਸਰਕਾਰ ਬਹੁਤ ਐਫਰਟ ਕਰਦੀ ਆ। ਕਿਤੇ ਨਾ ਕਿਤੇ ਵੀ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਵੀ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਸਰਕਾਰਾਂ ਵਧੀਆ ਹੀ ਆਉਂਦੀਆਂ ਰਹੀਆਂ, ਇਹ ਵੀ ਸਰਕਾਰ ਬਹੁਤ ਵਧੀਆ, ਬੜੇ ਯੋਗਦਾਨ, ਬੜੀਆਂ ਸਕੀਮਾਂ। ਮੈਨੂੰ ਵੀ ਇੱਕ ਭੈਣ ਦਾ ਫੋਨ ਆਇਆ, ਹਰਪ੍ਰੀਤ ਦਾ, ਤਾਂ ਉਹ ਹਰਪ੍ਰੀਤ ਭੈਣ ਨੇ ਮੈਨੂੰ ਬੜੀਆਂ ਇਹੋ ਜਿਹੀਆਂ ਗੱਲਾਂ ਦੱਸੀਆਂ ਵੀ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂ ਸੀ, ਕਿਉਂਕਿ ਮੈਨੂੰ ਆਪ ਵੀ ਉਹ ਚੀਜ਼ ਦਾ ਨਹੀਂ ਪਤਾ ਸੀ ਵੀ ਤੁਸੀਂ DC ਸਾਹਿਬ ਨੂੰ ਜਾ ਕੇ ਮਿਲੋ, ਤੁਸੀਂ ਇੱਕ ਲੈਟਰ ਲਿਖੋ, ਉਹ ਤੁਹਾਡੀ ਜ਼ਰੂਰ ਹੈਲਪ ਕਰਨਗੇ। ਤਾਂ ਮੈਂ ਉਹ ਵੀਡੀਓ ਵੇਖ, ਉਹ ਮੈਂ ਭੈਣ ਤੋਂ ਬਕਾਇਦਾ ਉਹ ਸਾਰੇ ਨੋਟਸ ਵੀ ਲਏ ਆ। ਤਾਂ ਮੇਰੀ ਕੋਸ਼ਿਸ਼ ਹੋਊਗੀ ਵੀ ਮੈਂ ਜਾ ਕੇ ਜਾਂ ਉਹ DC ਸਾਹਿਬ ਆ ਕੇ ਜਾਂ ਮੈਂ ਉਹਨਾਂ ਕੋਲੇ ਜਾ ਕੇ ਅਪਰੋਚ ਕਰਾਂ ਤੇ ਬਿਲਕੁਲ ਬੱਚਿਆਂ ਦੀ ਜਿੰਨੇ ਵੀ ਹੈਗੇ ਆ ਮਦਦ ਹੋ ਸਕੇ, ਕਿਉਂਕਿ ਇਹ ਪਹਿਲੀ ਵੀਡੀਓ ਸੀ ਵੀ ਜਿਹੜੀ ਬੱਚੇ ਨੇ, ਕਿਉਂਕਿ ਹੁਣ ਸਾਰੇ ਹੀ ਭੈਣ ਭਰਾ ਵੀ ਸਹਿਯੋਗ ਕਰਨਗੇ ਸਾਰੇ ਪਿੰਡਾਂ 'ਚ ਹੀ, ਮੈਨੂੰ ਉਮੀਦ ਹੈ ਇਸ ਚੀਜ਼ ਦੀ।
ਸਾਡੇ ਨਾਲ ਇੱਧਰ ਮਾਪੇ ਵੀ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਆਂ। ਬਾਈ ਜੀ, ਮੀਡੀਆ ਦੇ ਵਿੱਚ ਇਹ ਆ ਰਿਹਾ ਸੀਗਾ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਕੋਈ ਛਿੜਕਾਅ ਪੈ ਗਿਆ ਸੀ ਜ਼ਹਿਰੀਲਾ ਤੇ ਤੁਹਾਡੀ ਨਿਗਾਹ ਬਹੁਤ ਖਰਾਬ ਹੋ ਗਈ ਸੀ, ਕੋਈ ਐਵੇਂ ਘਟਨਾ ਵਾਪਰੀ ਸੀ?
ਹਾਂਜੀ।
ਕੀ ਹੋਇਆ ਸੀ?
ਸਪਰੇਅ ਕਰਨ ਗਿਆ ਸੀ ਮੈਂ ਨਾ, ਐਵੇਂ ਸਪਰੇਅ ਕਰਦੇ ਕਰਦੇ ਅੱਖਾਂ 'ਚ ਪੈ ਗਈ।
ਅੱਛਾ ਜੀ।
ਉਹਦੇ ਕਾਰਨ ਰਿਐਕਸ਼ਨ ਕਰ ਗਈ ਤੇ ਮੈਨੂੰ ਦਿਸਣੋਂ ਇਹ ਬੰਦ ਹੋ ਗਿਆ। ਤੇ ਉਹ ਤੋਂ ਬਾਅਦ ਮੈਂ ਡਾਕਟਰ ਨੂੰ ਵਿਖਾਇਆ ਤੇ ਹੌਲੀ ਹੌਲੀ ਜਿਵੇਂ ਅੱਖ 'ਚੋਂ ਜ਼ਖਮ ਬਣ ਗਿਆ ਜੀ, ਜਿਵੇਂ ਮਲਿਆ ਸੀ, ਤੇ ਉਹਦੇ ਕਾਰਨ ਛਿਲਕਾ ਲਹਿ ਗਿਆ ਤੇ ਮੇਰੀ ਨਿਗਾਹ ਜਮਾਂ ਬਹਿ ਗਈ।
ਕਿੰਨਾ ਟਾਈਮ ਅੱਖਾਂ ਖਰਾਬ ਰਹੀਆਂ ਨੇ?
ਮੈਂ ਮਹੀਨਾ ਇੱਕ ਤਾਂ ਹੱਥ ਫੜ ਕੇ ਲਿਜਾਂਦੇ ਰਿਹਾ ਤੇ ਪੂਰਾ ਸਾਲ ਕੰਮ ਨਹੀਂ ਕੀਤਾ ਕੋਈ ਮੈਂ।
ਹੁਣ ਕਿਵੇਂ ਅੱਖਾਂ?
ਹੁਣ ਅੱਗੇ ਨਾਲੋਂ ਠੀਕ ਹੈ ਵੀ।
ਦਵਾਈ ਚੱਲਦੀ ਹੈ?
ਹਾਂਜੀ, ਦਵਾਈ ਚੱਲਦੀ ਹੈ।
ਅੱਛਾ ਜੀ।
ਦਵਾਈ ਮੇਰੀ ਫਾਜ਼ਿਲਕਾ ਤੋਂ ਚੱਲਦੀ ਪਈ।
ਕਿੰਨਾ ਟਾਈਮ ਹੋ ਗਿਆ ਦਵਾਈ ਚੱਲਦੀ ਨੂੰ?
ਇਹ ਦਵਾਈ ਚੱਲਦੀ ਨੂੰ ਮੇਰੇ ਹੋ ਗਏ ਨੇ 6 ਕੁ ਮਹੀਨੇ ਹੋ ਗਏ ਨੇ ਬਸ।
ਅੱਛਾ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਇਹ ਬੱਚਾ ਅੰਮ੍ਰਿਤ, ਜਿਹਦੀ ਵੀਡੀਓ ਵਾਇਰਲ ਹੋਈ ਸੀ। ਪੁੱਤ, ਕੀ ਬਣਨਾ ਤੁਸੀਂ ਵੱਡੇ ਹੋ ਕੇ?
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ।
ਕੀ ਬਣਨਾ?
ਇੰਜੀਨੀਅਰ।
ਅੱਛਾ, ਇੰਜੀਨੀਅਰ ਬਣਨਾ।
ਹਾਂ।
ਤੇ ਸਾਡੇ ਨਾਲ ਇੱਧਰ ਮਾਤਾ ਜੀ ਵੀ ਬੈਠੇ ਨੇ, ਜਿਹੜੇ ਇਹਨਾਂ ਦੇ ਮੰਮੀ ਨੇ ਬੱਚੇ ਦੀ। ਭੈਣ ਜੀ, ਉਸ ਦਿਨ ਕੀ ਹੋਇਆ ਸੀਗਾ? ਕੀ ਘਰੇ ਆਟਾ ਨਹੀਂ ਸੀ, ਬੱਚਾ ਭੁੱਖਾ ਗਿਆ?
ਹਾਂਜੀ ਵੀਰ ਜੀ, ਸੱਚੀ ਘਰੇ ਆਟਾ ਨਹੀਂ ਹੈਗਾ ਸੀ। ਬੱਚੇ ਨੇ ਤਾਂ ਹੀ ਜਾ ਕੇ ਕਿਹਾ ਵੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ ਸਰ, ਵੀ ਮੈਂ ਰੋਟੀ ਨਹੀਂ ਖਾ ਕੇ ਆਇਆ, ਮੈਨੂੰ ਭੁੱਖ ਲੱਗੀ ਹੋਈ ਹੈ। ਜਦੋਂ ਸਰ ਨੇ ਪੁੱਛਿਆ, ਕਿਉਂਕਿ ਸਾਡੇ ਘਰ ਦੇ ਹਾਲਾਤ ਹੀ ਇੱਦਾਂ ਦੇ, ਇਹਦੇ ਪਾਪਾ ਦਿਹਾੜੀ ਕਰਦੇ, ਇਹਦੇ ਦਾਦੂ ਵੀ ਦਿਹਾੜੀ ਕਰਦੇ ਆ ਤੇ ਦਿਹਾੜੀਦਾਰ ਦਾ ਗੁਜ਼ਾਰਾ ਹੀ ਓਨਾ ਕੁ ਆ, ਕਿਉਂਕਿ ਫਿਰ ਨਹੀਂ ਪੂਰੇ ਲੈ ਸਕਦੇ ਕਿਸ ਟਾਈਮ।
ਸਰਕਾਰਾਂ ਵੱਲੋਂ ਤਾਂ ਦਾਅਵੇ ਕੀਤੇ ਜਾਂਦੇ ਨੇ ਵੀ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਘਰ ਘਰ ਅਸੀਂ ਰਾਸ਼ਨ ਪਹੁੰਚਾ ਦਿੱਤਾ।
ਹਾਂਜੀ, ਸਕੂਲ ਵੱਲੋਂ ਰਾਸ਼ਨ ਇਹਨਾਂ ਨੂੰ ਸਾਰਿਆਂ ਨੂੰ ਮਿਲਦਾ, ਸਰਕਾਰੀ ਰਾਸ਼ਨ ਜਿਹੜਾ ਮਿਲਦਾ ਹੈ। ਹਾਂਜੀ, ਉਹ ਮਿਲਦਾ, ਉਹ ਸਾਡੇ ਘਰੇ ਆਉਂਦਾ ਵਾ।
ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ?
ਹਾਂਜੀ, ਰਾਸ਼ਨ ਕਾਰਡ ਨਹੀਂ ਬਣਿਆ ਸੀ ਕਿਉਂਕਿ ਸਾਡੇ ਕੋਈ ਪ੍ਰੂਫ ਨਹੀਂ ਬਣੇ ਸੀ। ਹੁਣ ਸਾਡੇ ਪ੍ਰੂਫ ਬਣੇ ਆ। ਸਾਡੇ ਬੱਚਿਆਂ ਦੇ ਵੀ ਆਧਾਰ ਕਾਰਡ ਨਹੀਂ ਬਣੇ ਸੀ, ਹੁਣ ਬਣ ਗਏ। ਸਾਡੇ ਬੱਚਿਆਂ ਦੇ ਵੀ ਆਧਾਰ ਕਾਰਡ ਬਣ ਗਿਆ ਤੇ ਸਾਡੇ ਵੀ ਬਣ ਗਏ।
ਕਿੰਨੇ ਟਾਈਮ ਤੋਂ ਰਾਸ਼ਨ ਨਹੀਂ ਮਿਲਦਾ ਜਿਹੜਾ ਪਿੰਡਾਂ ਵਿੱਚ ਆਉਂਦਾ?
ਸਾਡਾ ਤਾਂ ਵੀਰੇ ਪਹਿਲੋਂ ਬਣਿਆ ਹੀ ਨਹੀਂ ਸੀ ਨਾ ਰਾਸ਼ਨ ਕਾਰਡ ਵੀ, ਆਧਾਰ ਕਾਰਡ ਵੀ ਨਹੀਂ ਬਣੇ ਪਹਿਲੋਂ। ਕਿੰਨਾ ਟਾਈਮ ਆਧਾਰ ਕਾਰਡ ਨਹੀਂ ਬਣੇ, ਹੁਣ ਸਾਡੇ ਪ੍ਰੂਫ ਬਣ ਗਏ ਆ ਤੇ ਹੁਣ ਉਹ ਆਂਦੇ ਸੀ ਵੀ ਜਦੋਂ ਵੀ ਰਾਸ਼ਨ ਕਾਰਡ 'ਚ ਨਾਮ ਪਏ, ਅਸੀਂ ਤੁਹਾਡੇ ਜ਼ਰੂਰ ਬਣਾਵਾਂਗੇ।
ਜੀ।
ਜੀ।
ਤੁਸੀਂ ਦੇਖੋ, ਸਰਕਾਰਾਂ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਸਾਡਾ ਡਿਜੀਟਲ ਇੰਡੀਆ ਬਣ ਗਿਆ, ਅਸੀਂ ਵਿਸ਼ਵ ਗੁਰੂ ਬਣ ਗਏ ਹਾਂ, ਪਰ ਆਹ ਪਿੰਡਾਂ ਦੇ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਭਗਵੰਤ ਮਾਨ ਸਾਹਿਬ ਨੇ, ਉਹ ਕਹਿੰਦੇ ਨੇ ਵੀ ਅਸੀਂ ਰੰਗਲਾ ਪੰਜਾਬ ਬਣਾ ਦੇਣਾ। ਜਿਹੜੇ ਮੋਦੀ ਸਾਹਿਬ ਨੇ, ਉਹ ਕਹਿ ਰਹੇ ਨੇ ਕਿ ਅਸੀਂ ਵਿਸ਼ਵ ਗੁਰੂ ਬਣ ਗਏ, ਡਿਜੀਟਲ ਇੰਡੀਆ ਬਣਾ ਦਿੱਤਾ, ਪਰ ਪਿੰਡਾਂ ਦੇ ਵਿੱਚ ਅੱਜ ਵੀ ਜਿਹੜੀ ਗਰੀਬੀ ਆ ਪੂਰੀ ਤਰ੍ਹਾਂ ਛਾਈ ਹੋਈ ਆ। ਜਿਹੜੇ ਪਿੰਡਾਂ ਦੇ ਵਿੱਚ ਨਿੱਕੇ ਨਿੱਕੇ ਨਿਆਣੇ ਪੜ੍ਹਨ ਜਾਂਦੇ ਨੇ, ਸਕੂਲਾਂ ਵਿੱਚ ਜਾਂਦੇ ਨੇ, ਉਹ ਅੱਜ ਵੀ ਕਿਤੇ ਨਾ ਕਿਤੇ ਪੇਟ ਤੋਂ ਭੁੱਖੇ ਜਾਂਦੇ ਨੇ, ਉਹਨਾਂ ਨੂੰ ਖਾਣਾ ਨਸੀਬ ਨਹੀਂ ਹੁੰਦਾ। ਦਾਅਵੇ ਵੱਡੇ ਵੱਡੇ ਨੇ, ਗੱਲਾਂ ਵੱਡੀਆਂ ਵੱਡੀਆਂ ਨੇ, ਗਪੌੜ ਸਰਕਾਰਾਂ ਵੱਡੇ ਵੱਡੇ ਛੱਡ ਜਾਂਦੀਆਂ ਨੇ, ਪਰ ਹਕੀਕਤ ਕੀ ਆ? ਅੱਜ ਪਿੰਡ ਸੈਦੇ ਕੇ ਨੌਲ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ। ਆਪਾਂ ਤੁਹਾਨੂੰ ਜਿਹੜਾ ਪਰਿਵਾਰ, ਜਿਹੜਾ ਬੱਚਾ ਇਹ ਭੁੱਖਾ ਸਕੂਲੇ ਗਿਆ ਸੀ, ਇਹਦੀ ਵੀਡੀਓ ਵਾਇਰਲ ਹੋਈ ਸੀ, ਘਰ ਦੇ ਹਾਲਾਤ ਦਿਖਾ ਰਹੇ ਆ। ਮਿੱਤਰੋ, ਸੜਕਾਂ ਤੇ ਲੰਗਰ ਲਗਾਉਣ ਦਾ ਕੋਈ ਫਾਇਦਾ ਨਹੀਂ ਜੇਕਰ ਇਹਨਾਂ ਗਰੀਬ ਲੋੜਵੰਦ ਲੋਕਾਂ ਦੀ ਸਹਾਇਤਾ ਨਾ ਕੀਤੀ। ਤੁਸੀਂ ਦੇਖੋ, ਜਿਹੜੇ ਲੋਕ ਆਪਣੇ ਬੱਚਿਆਂ ਨੂੰ ਭੋਜਨ ਛਕਾ ਕੇ ਸਕੂਲੇ ਨਹੀਂ ਭੇਜ ਸਕਦੇ, ਸਹਾਇਤਾ ਕਰਨ ਦੀ ਉਹਨਾਂ ਨੂੰ ਲੋੜ ਆ। ਜਿਹੜੀ ਇਹ ਵੀਡੀਓ ਵਾਇਰਲ ਹੋਈ ਸੀ ਪਿੰਡ ਸੈਦੇ ਕੇ ਨੌਲ, ਜਿਹੜਾ ਫਿਰੋਜ਼ਪੁਰ ਦੇ ਵਿੱਚ ਮੌਜੂਦ ਆ ਸਕੂਲ ਆ, ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਜਿੱਥੇ ਬੱਚਾ ਭੁੱਖੇ ਢਿੱਡ ਆਇਆ ਸੀ ਤੇ ਜਦੋਂ ਮਾਸਟਰ ਜੀ ਨੇ ਬੱਚੇ ਨੂੰ ਪੁੱਛਿਆ ਵੀ ਪੁੱਤ, ਤੂੰ ਕੰਮ ਕਿਉਂ ਨਹੀਂ ਕੀਤਾ, ਕੁਝ ਖਾਧਾ ਕਿ ਨਹੀਂ ਖਾਧਾ? ਤੇ ਬੱਚੇ ਨੇ ਕਿਹਾ ਵੀ ਮੈਂ ਕੁਝ ਨਹੀਂ ਖਾ ਕੇ ਆਇਆ। ਤੇ ਮਾਸਟਰ ਦੇ ਦਿਲ ਦੇ ਵਿੱਚ ਵੀ ਧੂਹ ਪੈ ਗਈ, ਖਿੱਚ ਪੈ ਗਈ, ਚੀਸ ਪੈ ਗਈ ਤੇ ਇਹ ਵੀਡੀਓ ਫਿਰ ਵਾਇਰਲ ਹੋਈ। ਤੇ ਹਰ ਇੱਕ ਵਿਅਕਤੀ ਨੂੰ ਇਹਨਾਂ ਗਰੀਬ ਲੋੜਵੰਦ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਬਹੁਤ ਮਿਹਰਬਾਨੀ।